ਦਿਨੋਂ ਦਿਨ ਕਿਵੇਂ ਗਰਮੀ ਵੱਧ ਰਹੀ ਹੈ, ਬਹੁਤ ਜ਼ਿਆਦਾ ਵੱਧ ਰਹੀ ਹੈ। ਤੇ ਅਗਰ ਆਪਾਂ ਹੁਣ ਨਾ ਸਟੈਪ ਲਿਆ ਕੋਈ ਵੀ, ਤੇ ਆਉਣ ਵਾਲੀ ਪੀੜ੍ਹੀਆਂ ਆਪਣੇ ਇੱਕ ਹਿਸਾਬ ਲਾ ਲਓ ਵੀ ਅੱਜ ਦੇ ਟਾਈਮ ਤੇ ਪੁਰਾਣੇ ਟਾਈਮ 'ਚ ਕਿੰਨਾ ਫਰਕ ਹੈ। ਤੇ ਆਪਾਂ ਨੂੰ ਦਰਖਤ ਲਗਾਉਣੇ ਚਾਹੀਦੇ ਆ।
ਗਰਮੀ ਵਧਣ ਦਾ ਕਾਰਨ ਹੀ ਇਹ ਹੈ ਕਿ ਬਈ ਪਹਿਲਾਂ ਵਾਂਗੂ ਦਰਖਤ ਵਗੈਰਾ ਨਹੀਂ ਹੈਗੇ। ਥਾਂ ਥਾਂ ਤੇ ਤਾਂ ਭਾਜੀ ਆਪਣਾ ਤੁਸੀਂ ਵੇਖਿਆ ਗਿਆ ਵੀ ਆਪਣਾ ਬਿਲਡਿੰਗਾਂ ਬਣਦੀ ਪਈਆਂ ਨੇ, ਠੀਕ ਹੈ, ਉਹਦੇ ਕਰਕੇ ਭਾਜੀ ਇਸ ਚੀਜ਼ ਦਾ ਫਰਕ ਪਿਆ ਹੈਗਾ। ਤੇ ਬਈ ਜਿਹੋ ਜਿਹਾ ਆਪਣਾ ਮਾਹੌਲ ਹੈਗਾ, ਉਸ ਹਿਸਾਬ ਨਾਲ ਬਈ ਬੰਦੇ ਨੂੰ ਠੰਡੀਆਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਹੈ।
ਅਗਰ ਅੱਜ ਨਾ ਸਟੈਪ ਲਏ ਤੇ ਆਉਣ ਵਾਲੇ ਟਾਈਮ 'ਚ ਇਹ ਬਹੁਤ ਜ਼ਿਆਦਾ ਖਤਰਨਾਕ ਚੀਜ਼ ਹੈ ਤੇ ਤੁਸੀਂ ਸੋਚ ਨਹੀਂ ਸਕਦੇ, ਸੋਕਾ ਵੀ ਪੈ ਸਕਦਾ ਹੈ ਤੇ ਵਾਧਾ ਵੀ ਹੋ ਸਕਦਾ ਹੈ। ਤੇ ਇਸ ਚੀਜ਼ ਕਰਕੇ ਮੈਂ ਇਹੀ ਅਪੀਲ ਕਰੂੰਗਾ, ਵੱਧ ਤੋਂ ਵੱਧ ਰੁੱਖ ਲਗਾਏ ਜਾਣ।
ਉੱਤਰੀ ਭਾਰਤ ਦੇ ਵਿੱਚ ਵੱਧ ਰਹੀ ਗਰਮੀ ਦੇ ਕਹਿਰ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਅੱਜ ਪੰਜਾਬ ਭਰ ਵਿੱਚ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਗਰਮੀ ਦਾ ਹਾਲ ਅੱਜ ਇਹ ਹੈ ਕਿ ਜਿਹੜਾ ਅ, ਗਰਮੀ ਦਾ ਪਾਰਾ ਜਿਹੜਾ ਹੈਗਾ ਪੰਤਾਲੀ ਤੋਂ ਵੀ ਪਾਰ ਹੁੰਦਾ ਲੱਗ ਰਿਹਾ ਵਾ। ਅੱਜ ਜਿੱਥੇ ਅਸੀਂ ਖੜੇ ਹਾਂ, ਇਹ ਫਿਰੋਜ਼ਪੁਰ ਦੇ ਇੱਕ ਮਾਲ ਰੋਡ ਆ। ਮਾਲ ਰੋਡ ਤੇ ਜਿੱਥੇ ਕਿ ਇੱਕ ਬਹੁਤ ਹੀ ਜ਼ਿਆਦਾ ਆਵਾਜਾਈ ਅਤੇ ਰੌਣਕ ਵਾਲਾ ਮਾਹੌਲ ਹੁੰਦਾ ਆ, ਅੱਜ ਦੁਪਹਿਰ ਦੇ ਟਾਈਮ ਇੱਥੇ ਇੱਕ ਕਰਫਿਊ ਵਰਗੇ ਹਾਲਾਤ ਆ। ਲੋਕ ਘਰਾਂ ਦੇ ਅੰਦਰ ਬੈਠੇ ਹਨ, ਗਰਮੀ ਤੋਂ ਬਚਾਅ ਕਰ ਰਹੇ ਹਨ। ਸਰਕਾਰਾਂ ਨੇ ਆਪਦਾ ਫਰਜ਼ ਸਮਝਦੇ ਹੋਏ ਛੁੱਟੀਆਂ ਦਾ ਐਲਾਨ ਕਰਤਾ। ਹੋਰ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦਫ਼ਤਰਾਂ ਦਾ ਟਾਈਮ ਵੀ ਅ, ਜਿਹੜਾ ਹੈਗਾ ਆ ਉਹ ਬਦਲ ਦਿੱਤਾ ਜਾਵੇ, ਪਰ ਸਰਕਾਰ ਦੇ ਨਾਲ ਨਾਲ ਨਾਗਰਿਕ ਹੋਣ ਦੇ ਨਾਤੇ, ਪੰਜਾਬ ਦੇ ਨਾਗਰਿਕ ਹੋਣ ਦੇ ਨਾਤੇ, ਵਸਨੀਕ ਹੋਣ ਦੇ ਨਾਤੇ, ਇਸ ਧਰਤੀ ਹੋਣ ਦੇ ਨਾਤੇ ਸਾਡਾ ਵੀ ਕੁਝ ਫਰਜ਼ ਬਣਦਾ ਹੈ ਕਿ ਅਸੀਂ ਵੀ ਆਪਣਾ ਫਰਜ਼ ਸਮਝਦੇ ਹੋਏ ਵੱਧ ਤੋਂ ਵੱਧ ਰੁੱਖ ਲਗਾਈਏ, ਵੱਧ ਤੋਂ ਵੱਧ ਗਰੀਨਰੀ ਪੈਦਾ ਕਰੀਏ। ਜਿਸ ਤਰ੍ਹਾਂ ਸਰ- ਅ, ਆਪਣਾ ਡਿਵੈਲਪਮੈਂਟ ਦੇ ਨਾਂ ਤੇ, ਵਿਕਾਸ ਦੇ ਨਾਮ ਤੇ ਰੁੱਖਾਂ ਦੀ ਵੱਢੇ ਜਾ ਰਹੇ ਨੇ, ਸੜਕਾਂ ਚੌੜੀਆਂ ਕਰਨ ਦੇ ਨਾਮ ਤੇ ਰੁੱਖਾਂ ਦਾ ਉਜਾੜਾ ਹੋ ਰਿਹਾ, ਨਵੇਂ ਰੁੱਖ ਲਾਏ ਨਹੀਂ ਜਾ ਰਹੇ, ਅਗਰ ਲਾਏ ਜਾ ਰਹੇ ਆ ਤਾਂ ਉਹਨਾਂ ਦੀ ਸਾਂਭ ਸੰਭਾਲ ਨਹੀਂ ਹੋ ਰਹੀ।
ਭਾਜੀ, ਜਿਹੜੇ ਹਿਸਾਬ ਨਾਲ ਗਰਮੀ ਪੈ ਰਹੀ ਹੈ, ਉਸ ਹਿਸਾਬ ਨਾਲ ਆਪਣਾ ਵੱਧ ਤੋਂ ਵੱਧ ਬੰਦੇ ਨੂੰ ਜੂਸ, ਨਿੰਬੂ ਪਾਣੀ, ਲੱਸੀ ਹੋ ਗਈ, ਠੀਕ ਹੈ, ਇੱਦਾਂ ਦੀਆਂ ਚੀਜ਼ਾਂ ਦਾ ਯੂਜ਼ ਕਰਨਾ ਚਾਹੀਦਾ ਹੈ, ਠੀਕ ਹੈ, ਠੰਡੀਆਂ ਚੀਜ਼ਾਂ ਦਾ, ਠੀਕ ਹੈ। ਉਸ ਤੋਂ ਇਲਾਵਾ ਦਰਖਤ ਵਗੈਰਾ ਲਗਾਉਣੇ ਚਾਹੀਦੇ, ਜਿਹਦੇ ਕਰਕੇ ਥੋੜ੍ਹੀ ਜਿਹੀ ਛਾਂ ਵਧੇ, ਉਹਦੇ ਕਰਕੇ ਗਰਮੀ 'ਚ ਬੜਾ ਫਰਕ ਪਏਗਾ।
ਤੇ ਆਪਾਂ ਜੇ ਅਸੀਂ ਗੱਲ ਕਰਦੇ ਹੈਗੇ ਆ, ਜਿਵੇਂ ਅੱਜ ਛੁੱਟੀਆਂ, ਸਕੂਲਾਂ 'ਚ ਛੁੱਟੀਆਂ ਕਰ ਦਿੱਤੀਆਂ, ਇਸ ਫੈਸਲੇ ਨੂੰ ਕਿਵੇਂ ਦੇਖਦੇ?
ਹਾਂਜੀ ਹਾਂਜੀ ਭਾਜੀ, ਉਹਦੀ ਵਜ੍ਹਾ ਇਹ ਹੈਗੀ ਨਾ ਵੀ ਗਰਮੀ ਵੱਧ ਗਈ ਹੈ ਕਿ ਬੱਚਿਆਂ ਨੂੰ ਇੰਨੀ ਗਰਮੀ ਦੇ ਵਿੱਚ ਆਉਣਾ ਜਾਣਾ ਔਖਾ ਹੈਗਾ, ਠੀਕ ਹੈ, ਇਸ ਕਰਕੇ ਵੀ ਸਕੂਲਾਂ ਦੀ ਛੁੱਟੀਆਂ ਪੈ ਗਈਆਂ। ਅੱਜ ਕੱਲ੍ਹ ਆਨਲਾਈਨ ਕਲਾਸਾਂ ਚੱਲਦੀ ਪਈਆਂ, ਉਹ ਗਰਮੀ ਦੀ ਵਜ੍ਹਾ ਕਰਕੇ ਹੀ ਹੈਗਾ। ਹੁਣ ਪਹਿਲਾਂ ਵਾਂਗੂ ਨਹੀਂ ਰਿਹਾ ਹੈਗਾ। ਗਰਮੀ ਇੰਨੀ ਗਰਮੀ ਵਧਣ ਦਾ ਕਾਰਨ ਹੀ ਇਹ ਹੈ ਕਿ ਬਈ ਪਹਿਲਾਂ ਵਾਂਗੂ ਦਰਖਤ ਵਗੈਰਾ ਨਹੀਂ ਹੈਗੇ। ਥਾਂ ਥਾਂ ਤੇ ਤਾਂ ਭਾਜੀ ਆਪਣਾ ਤੁਸੀਂ ਵੇਖਿਆ ਗਿਆ ਵੀ ਆਪਣਾ ਬਿਲਡਿੰਗਾਂ ਬਣਦੀ ਪਈਆਂ ਨੇ, ਠੀਕ ਹੈ, ਉਹਦੇ ਕਰਕੇ ਭਾਜੀ ਇਸ ਚੀਜ਼ ਦਾ ਫਰਕ ਪਿਆ ਹੈਗਾ। ਤੇ ਬਈ ਜਿਹੋ ਜਿਹਾ ਆਪਣਾ ਮਾਹੌਲ ਹੈਗਾ, ਉਸ ਹਿਸਾਬ ਨਾਲ ਬਈ ਬੰਦੇ ਨੂੰ ਠੰਡੀਆਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਹੈ, ਠੀਕ ਹੈ।
ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ, ਮੈਂ ਤਾਂ ਇਹੀ ਚਾਹਾਂਗਾ, ਸਰਕਾਰ ਨੂੰ ਵੀ ਅਪੀਲ ਕਰਾਂਗਾ ਬਈ ਦਿਨੋਂ ਦਿਨ ਕਿਵੇਂ ਗਰਮੀ ਵੱਧ ਰਹੀ ਹੈ, ਬਹੁਤ ਜ਼ਿਆਦਾ ਵੱਧ ਰਹੀ ਹੈ। ਤੇ ਅਗਰ ਆਪਾਂ ਹੁਣ ਨਾ ਸਟੈਪ ਲਿਆ ਕੋਈ ਵੀ, ਤੇ ਆਉਣ ਵਾਲੀ ਪੀੜ੍ਹੀਆਂ ਆਪਣੇ ਇੱਕ ਹਿਸਾਬ ਲਾ ਲਓ ਵੀ ਅੱਜ ਦੇ ਟਾਈਮ ਤੇ ਪੁਰਾਣੇ ਟਾਈਮ 'ਚ ਕਿੰਨਾ ਫਰਕ ਹੈ। ਤੇ ਆਪਾਂ ਨੂੰ ਦਰਖਤ ਲਗਾਉਣੇ ਚਾਹੀਦੇ ਆ। ਸਰਕਾਰ ਇੱਕ ਰੂਲ ਬਣਾਏ ਬਈ ਹਰੇਕ ਦੁਕਾਨ ਦੇ ਬਾਹਰ, ਹਰੇਕ ਮਕਾਨ ਦੇ ਬਾਹਰ, ਹਰੇਕ ਜਗ੍ਹਾ ਤੇ ਵੱਧ ਤੋਂ ਵੱਧ ਗ੍ਰੀਨ ਫੀਲਡਸ ਦਿੱਤੀਆਂ ਜਾਣ, ਜਿਹਦੇ ਕਰਕੇ ਥੋੜ੍ਹਾ ਜਿਹਾ ਮੌਸਮ ਆਪਣਾ ਚੇਂਜ ਹੋਵੇ। ਤੇ ਆਪਾਂ ਇਹ ਅਗਰ ਅੱਜ ਨਾ ਸਟੈਪ ਲਏ ਤੇ ਆਉਣ ਵਾਲੇ ਟਾਈਮ 'ਚ ਇਹ ਬਹੁਤ ਜ਼ਿਆਦਾ ਖਤਰਨਾਕ ਚੀਜ਼ ਹੈ ਤੇ ਤੁਸੀਂ ਸੋਚ ਨਹੀਂ ਸਕਦੇ, ਸੋਕਾ ਵੀ ਪੈ ਸਕਦਾ ਤੇ ਵਾਧਾ ਵੀ ਹੋ ਸਕਦਾ। ਤੇ ਇਸ ਚੀਜ਼ ਕਰਕੇ ਮੈਂ ਇਹੀ ਅਪੀਲ ਕਰੂੰਗਾ, ਵੱਧ ਤੋਂ ਵੱਧ ਰੁੱਖ ਲਗਾਏ ਜਾਣ।
ਗਰਮੀ ਦਾ ਭਾਈ ਸਾਰਿਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ। ਜਿਹੜੀ ਅੱਜ ਕੱਲ੍ਹ ਗਰਮੀ ਪੈ ਰਹੀ ਹੈ, ਅਮੀਰ ਨੂੰ ਵੀ, ਗਰੀਬ ਨੂੰ ਵੀ, ਗਰਮੀ ਕੀ- ਸਭ ਨੂੰ ਇੱਕੋ ਜਿਹਾ ਸਮਝਦੀ ਹੈ। ਠੀਕ ਹੈ ਜੀ।
ਜੇ ਦੁੱਧ ਦਾ ਇਹਨਾਂ ਦਾ ਨੁਕਸਾਨ ਤਾਂ ਕਾਫੀ ਦੁੱਧ ਦਾ ਵੀ।
ਦੁੱਧ ਭਾਈ ਨੁਕਸਾਨ, ਜੇ ਇਹਨੂੰ ਸਮੇਂ ਸਿਰ ਨਾ ਸਾਂਭੀਏ ਤੇ ਉਹ ਕੱਚੀ ਚੀਜ਼ ਹੈ, ਗਰਮੀ ਦਾ ਇਹਨੂੰ ਬਹੁਤ ਜ਼ਿਆਦਾ ਨੁਕਸਾਨ ਹੈ।
ਇਸ ਗਰਮੀ ਤੋਂ ਬਚਣ ਲਈ ਆਪਾਂ ਨੂੰ ਕੀ ਉਪਾਅ ਕਰਨੇ ਚਾਹੀਦੇ?
ਇਸ ਗਰਮੀ ਤੋਂ ਭਾਈ ਬਚਣ ਲਈ ਆਪਾਂ ਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ।
ਸੋ ਅਸੀਂ ਆਪਦਾ ਨਿੱਜੀ ਤੌਰ ਤੇ ਫਰਜ਼ ਸਮਝਦੇ ਹੋਏ ਵੱਧ ਤੋਂ ਵੱਧ ਰੁੱਖ ਲਗਾਈਏ। ਮੇਰੀ ਇੱਕ ਸਰਕਾਰ ਨੂੰ ਇੱਕ ਇਹ ਨਿੱਜੀ ਰਾਏ ਵੀ ਹੈ ਕਿ ਜਿਸ ਤਰ੍ਹਾਂ ਰਜਿਸਟਰੀਆਂ ਦੇ ਨਾਲ ਇੱਕ ਬਕਾਇਦਾ ਸ਼ਰਤ ਰੱਖੀ ਜਾਵੇ ਕਿ ਰਜਿਸਟਰੀ ਉਸ ਪਲਾਟ ਦੀ ਹੋਏਗੀ ਜਿਸ ਪਲਾਟ ਦੇ ਅੰਦਰ ਇੱਕ ਰੁੱਖ ਹੋਏਗਾ, ਦੁਕਾਨ ਦੀ ਉਸ ਦੁਕਾਨ ਦੀ ਰਜਿਸਟਰੀ ਹੋਊਗੀ ਜਿਸ ਦੁਕਾਨ ਦੇ ਬਾਹਰ ਇੱਕ ਰੁੱਖ ਹੋਏਗਾ, ਕਿਸਾਨਾਂ ਦੀ ਜ਼ਮੀਨ ਦੀ ਉਸ ਜ਼ਮੀਨ ਦੀ ਰਜਿਸਟਰੀ ਹੋਊਗੀ ਜਿਹਦੇ ਕਿੱਲੇ ਦੇ ਪ੍ਰਤੀ ਏਕੜ ਮਗਰ ਇੱਕ ਰੁੱਖ ਲੱਗਾ ਹੋਊਗਾ, ਤਾਂ ਹੀ ਪੰਜਾਬ ਦੇ ਅੰਦਰ ਜਿਹੜਾ ਹੈਗਾ ਆ ਰੁੱਖਾਂ ਦੀ ਗਿਣਤੀ ਵਧੇਗੀ, ਪੰਜਾਬ ਵਿੱਚ ਜੰਗਲ ਵਧੇਗਾ, ਗ੍ਰੀਨਰੀ ਵਧੇਗੀ, ਮੌਸਮ ਜਿਹੜਾ ਹੈਗਾ ਆ ਉਹ ਇੱਕਸਾਰ ਰਹੇਗਾ। ਜੇਕਰ ਮਗਰਲੇ ਸਾਲੇ ਲੰਘੇ ਵੇਲਿਆਂ ਦੀ ਗੱਲ ਕਰੀਏ, ਲੰਘੇ ਸਾਲਾਂ ਦੀ ਗੱਲ ਕਰੀਏ, ਤਾਂ ਜਿਹੜਾ ਪਾਰਾ ਹੈਗਾ ਕਦੇ ਇਕਤਾਲੀ ਬਿਆਲੀ ਤੋਂ ਪਾਰ ਨਹੀਂ ਸੀ ਹੋਇਆ, ਪਰ ਜਿਵੇਂ ਜਿਵੇਂ ਸਮਾਂ ਲੰਘ ਰਿਹਾ, ਰੁੱਖ ਘਟ ਰਿਹਾ, ਸਮਾਂ ਲੰਘ ਰਿਹਾ, ਪਾਰਾ ਜਿਹੜਾ ਹੈਗਾ ਆ ਦਿਨ ਬ ਦਿਨ ਵੱਧਦਾ ਜਾ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਮੌਸਮ ਵਿਭਾਗ ਅਨੁਸਾਰ ਇਹ ਪਾਰਾ ਜਿਹੜਾ ਹੈਗਾ ਆ ਅੜਤਾਲੀ ਉਣੰਜਾ ਤੋਂ ਪੰਜਾਹ ਤੱਕ ਵੀ ਜਾ ਸਕਦਾ ਆ। ਸੋ ਅਸੀਂ ਵੀ ਆਪਦਾ ਕੁਝ ਨਿੱਜੀ ਫਰਜ਼ ਸਮਝਦੇ ਹੋਏ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਰਲਾ ਕੇ ਚੱਲੀਏ, ਗਰੀਨਰੀ ਨੂੰ ਵਧਾਈਏ, ਰੁੱਖ ਲਾਈਏ, ਇਸ ਗਰਮੀ ਦੇ ਪ੍ਰਕੋਪ ਤੋਂ ਬਚਣ ਦੀ ਕੋਸ਼ਿਸ਼ ਕਰੀਏ। ਕੈਮਰਾਮੈਨ ਦੇ ਨਾਲ ਹਰਜੀਤ ਲਾਹੌਰੀਆ, ਧੰਨਵਾਦ।